ਸਤਿ ਸ਼੍ਰੀ ਅਕਾਲ ਦੋਸਤੋ, ਅਮਰੀਕਾ ਤੋਂ ਡਿਪੋਰਟ ਕੀਤੇ ਨੌਜਵਾਨ ਜਿਨ੍ਹਾਂ ਦੇ ਵਿੱਚੋਂ ਤੀਹ ਦੇ ਕਰੀਬ punjab ਦੇ ਵੀ ਸਨ, ਉਹਨਾਂ ਦੀਆਂ ਖਬਰਾਂ ਤਾਂ ਤੁਸੀਂ ਸਾਰਿਆਂ ਨੇ ਸੁਣ ਹੀ ਲਈਆਂ ਨੇ, ਪਰ ਇਸ ਮੌਕੇ ਮੌਜੂਦਾ ਹਾਲਾਤ ਮੈਕਸੀਕੋ ਤੇ ਅਮਰੀਕਾ ਦੇ ਬਾਰਡਰ ਦੇ ਕਿਸ ਤਰ੍ਹਾਂ ਦੇ ਹਨ ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਕਿਉਂਕਿ ਹੁਣ ਬਾਰਡਰ ਤੇ ਜੋ ਸਿਕਿਉਰਿਟੀ ਤਾਇਨਾਤ ਹੈ, ਜੋ ਬਾਰਡਰ ਸਿਕਿਉਰਿਟੀ ਫੋਰਸ ਤਾਇਨਾਤ ਹੈ, ਉਸ ਵੱਲੋਂ ਜੋ ਕੋਈ ਵੀ ਬਾਰਡਰ ਟੱਪਣ ਦੀ ਕੋਸ਼ਿਸ਼ ਕਰਦੇ ਆ ਤਾਂ ਜ਼ਿਆਦਾਤਰ ਨੂੰ ਉੱਥੋਂ ਹੀ ਵਾਪਸ ਭੇਜਿਆ ਜਾ ਰਿਹਾ ਹੈ। ਤੇ ਉੱਥੇ ਹੀ ਇਹ ਵੀਡੀਓ ਸਾਹਮਣੇ ਆਈ ਹੈ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਲੋਕ ਰਿਸਕ ਲੈ ਰਹੇ ਨੇ। ਛੋਟੇ ਛੋਟੇ ਬੱਚੇ ਗੋਦੀ ਚੱਕੇ ਹੋਏ ਨੇ, ਫਿਰ ਵੀ ਉਹਨਾਂ ਵੱਲੋਂ ਇਹ ਬਾਰਡਰ ਟੱਪਣ ਦੀ ਹੋੜ ਜਾਰੀ ਹੈ। ਹਾਲਾਂਕਿ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਕਿ ਹੁਣ ਅਮਰੀਕਾ ਇਹਨਾਂ ਇਮੀਗ੍ਰੇਟਸ ਨਾਲ ਕੀ ਸਲੂਕ ਕਰ ਰਿਹਾ ਹੈ ਤੇ ਜਿਵੇਂ ਹੁਣ ਇੱਕ ਸੌ ਚਾਰ ਦੇ ਕਰੀਬ ਵਾਪਸ ਭੇਜੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਹਾਲਾਤ ਇਸ ਤੋਂ ਵੀ ਬਦਤਰ ਹੋਣਗੇ ਤੇ ਹੋ ਸਕਦਾ ਹੈ ਕਿ ਕਈਆਂ ਨੂੰ ਤਾਂ ਹੁਣ ਆਪਣੀ ਧਰਤੀ ਵੀ ਨਸੀਬ ਨਾ ਹੋਵੇ, ਕਿਉਂਕਿ ਤੀਹ ਹਜ਼ਾਰ ਦੇ ਕਰੀਬ ਕੈਦੀਆਂ ਦੇ ਲਈ ਜੇਲ੍ਹ ਤਿਆਰ ਹੋ ਚੁੱਕੀ ਹੈ। ਆਓ ਦੇਖੋ ਇਹ ਖਾਸ ਰਿਪੋਰਟ। ਹੋਰ ਤਾਜ਼ਾ ਖਬਰਾਂ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ। ਇਸ ਮਾਮਲੇ ਤੇ ਆਪਣੇ ਵਿਚਾਰ ਜ਼ਰੂਰ ਦੱਸਣਾ।
ਅਮਰੀਕਾ ਦਾ ਜਹਾਜ਼ ਅੰਮ੍ਰਿਤਸਰ ਦੇ ਏਅਰਪੋਰਟ ਉੱਤੇ ਲੈਂਡ ਕਰ ਗਿਆ। ਸਾਰਿਆਂ ਨੇ ਹੁਣ ਖਬਰਾਂ ਸੁਣ ਲਈਆਂ ਨਾ। ਹੁਣ ਇਹ ਕੋਈ ਬਹੁਤੀ ਵਧੀਆ ਖਬਰ ਤੇ ਹੈ ਨਹੀਂ ਗੀ। ਬੜੇ ਸਾਰੇ ਪਰਿਵਾਰਾਂ ਦੇ ਨੇ ਲੱਖਾਂ ਰੁਪਈਆ ਖਰਚ ਕੇ ਆਪੋ ਆਪਣੇ ਘਰਾਂ ਦੇ ਜੀ ਜਿਹੜੇ ਨੇ ਬਾਹਰਲੇ ਮੁਲਕ 'ਚ ਅਮਰੀਕਾ 'ਚ ਭੇਜੇ ਸੀਗੇ। ਪਰ ਹੁਣ ਇਹ ਆ ਕਿ ਚਲੋ ਮੈਂ ਇਹ ਕਹਾਂਗਾ ਵੀ ਰੱਬ ਦਾ ਸ਼ੁਕਰ ਕਰਨਾ ਚਾਹੀਦਾ ਵੀ ਜੀ ਸਹੀ ਸਲਾਮਤ ਜਿਹੜੇ ਨੇ ਆਪੋ ਆਪਣੇ ਘਰ ਪਹੁੰਚ ਗਏ ਨੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਹਾਲਾਤ ਇਹਦੇ ਤੋਂ ਵੀ ਬੱਤਰ ਹੋਣ ਵਾਲੇ ਨੇ। ਔਰ ਬਾਕੀ ਇਹ ਸਾਰੇ ਕਾਸੇ ਤੋਂ ਨਾ ਸਾਨੂੰ ਇੱਕ ਸਿੱਖਿਆ ਲੈਣੀ ਚਾਹੀਦੀ ਆ। ਉਹ ਸੇਧ ਪਤਾ ਕੀ ਆ ਵੀ ਪੁੱਠੇ ਕੰਮਾਂ ਦੇ ਮਾੜੇ ਨਤੀਜੇ ਹੁੰਦੇ ਨੇ।
ਜਦੋਂ ਬਾਰ-ਬਾਰ ਅਸੀਂ ਜਾਂ ਬਹੁਤ ਸਾਰੇ ਜਿਹੜੇ ਸੁਹਿਰਦ ਲੋਕ ਨੇ ਰੌਲਾ ਪਾ ਰਹੇ ਹੁੰਦੇ ਨੇ ਨਾ ਵੀ ਦੋ ਨੰਬਰ ਦੇ ਵਿੱਚ ਬਾਹਰਲੇ ਮੁਲਕਾਂ ਦੇ ਵਿੱਚ ਨਾ ਜਾਓ, ਨਾ ਆਪਦਾ ਲੱਖਾਂ ਰੁਪਈਆ ਜ਼ਾਇਆ ਕਰੋ, ਉਦੋਂ ਸਾਡੀ ਮੰਨਦਾ ਕੋਈ ਨਹੀਂ। ਔਰ ਜੇ ਇੰਝ ਕਹਿ ਲਈਏ ਵੀ ਇੱਥੇ ਜੇ ਬਾਹਰ ਜਦੋਂ ਆ ਜਾਂਦੇ ਨੇ, ਫਿਰ punjabi 'ਚ ਕਹਿਣ ਆਊਗਾ ਨਾ ਢਿੱਲੀ ਜਿਹੀ ਬੂਥੀ ਕੀਤੀ ਹੁੰਦੀ ਆ, ਉਦੋਂ ਇਹ ਕਹਿਣਗੇ ਜੀ ਵੀ ਹੁਣ ਸਾਡਾ ਨਾ ਰਿਫਿਊਜੀ ਕੇਸ ਲਾ ਦਿਓ। ਵੀ ਜੇ ਪੁੱਛੀਏ ਹੁਣ ਪੈਸੇ ਕਿੰਨੇ ਲਾ ਕੇ ਆਏ ਹੋ, ਆਹ ਜੀ ਤੀਹ ਪੈਂਤੀ ਲੱਖ ਰੁਪਈਆ ਲੱਗ ਗਿਆ। ਤੇ ਜੇ ਤੀਹ ਪੈਂਤੀ ਲੱਖ ਰੁਪਈਆ ਉੱਥੇ ਲਾ ਕੇ ਆਏ ਹੋ, ਤੇ ਜੇ ਕਹੀਏ ਵੀ ਤੀਹ ਪੈਂਤੀ ਲੱਖ ਰੁਪਈਆ ਲਾ ਕੇ ਕੁਝ ਲੱਭਿਆ ਤੁਹਾਨੂੰ ਇੱਥੇ ਆ ਕੇ, ਤਾਂ ਫਿਰ ਉਹੀ ਢਿੱਲਾ ਜਿਹਾ ਮੂੰਹ ਕਰ ਦੇਣਗੇ ਕਿ ਨਹੀਂ ਜੀ ਹੁਣ ਸਾਡਾ ਕੋਈ ਹੱਲ ਕਰੋ ਵੀ ਕਿਸੇ ਨਾ ਕਿਸੇ ਤਰੀਕੇ ਅਸੀਂ ਇੱਥੇ ਆਪਦੇ ਦੋ ਢਾਈ ਸਾਲ ਤਿੰਨ ਸਾਲ ਲਾ ਲਈਏ ਵੀ ਚਲੋ ਜਿਹੜੇ ਪੈਸੇ ਲੱਗੇ ਨੇ ਸਾਡੇ ਇਹੀ ਕਿਤੇ ਪੂਰੇ ਹੋ ਜਾਣ। ਸੋ ਮੇਰੇ ਭਰਾਵੋ, ਤੁਹਾਨੂੰ ਇਹੀ ਬੇਨਤੀ ਆ, ਬਾਹਰਲੇ ਮੁਲਕਾਂ ਦੇ ਵਿੱਚ ਆਉਣਾ ਜੀ ਆਇਆਂ ਨੂੰ, ਤੁਹਾਨੂੰ ਨਿੱਘਾ ਸੱਦਾ ਹੈ ਸਾਰਿਆਂ ਵੱਲੋਂ, ਪਰ ਇਹ ਆ ਵੀ ਜਿਹੜੀਆਂ ਸ਼ਰਤਾਂ ਨੇ ਉਹ ਪੂਰੀਆਂ ਕਰਕੇ ਆਓ। ਏਜੰਟਾਂ ਦੇ ਘਰ ਭਰ ਕੇ ਤੁਹਾਨੂੰ ਕੀ ਮਿਲਦਾ ਆ? ਕਈਆਂ ਨੇ ਤੇ ਗਾਲਾਂ ਕੱਢਣ ਨੂੰ ਸਾਰਿਆਂ ਨੂੰ ਕੱਢ ਦੇਣੀਆਂ ਹੁੰਦੀਆਂ ਨਾ, ਵਿੱਚੇ ਮੈਨੂੰ ਵੀ ਰੱਖ ਲੈਂਦੇ ਹੁੰਦੇ ਆ। ਪਰ ਗੱਲ ਸਮਝਣ ਵਾਲੀ ਆ ਵੀ ਤੁਸੀਂ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਈਆ ਵਿਜ਼ਟਰ ਵੀਜ਼ਾ ਦਾ ਲਾਉਣ ਦੇ ਹੋ, ਦੋ ਨੰਬਰ ਦੇ ਵਿੱਚ ਆਪਣੇ ਘਰਾਂ ਦੇ ਜੀ ਜਿਨ੍ਹਾਂ ਨੂੰ ਤੁਸੀਂ ਚਾਵਾਂ ਦੇ ਨਾਲ ਰੱਬ ਦੇ ਅੱਗੇ ਅਰਦਾਸਾਂ ਕਰਕੇ ਮੰਗਿਆ ਹੁੰਦਾ, ਗੁਰਦੁਆਰੇ ਵਿੱਚ ਤੁਸੀਂ ਅਖੰਡ ਪਾਠ ਰਖਾਏ ਹੁੰਦੇ ਆ ਵੀ ਇਹਦਾ ਵੀਜ਼ਾ ਲੱਗ ਜਾਵੇ ਜਾਂ ਕਿਸੇ ਨਾ ਕਿਸੇ ਤਰੀਕੇ ਬਾਹਰ ਪਹੁੰਚ ਜਾਵੇ, ਤਾਂ ਅੱਜ ਜਦੋਂ ਉਹ ਵਾਪਸ ਆਉਣਗੇ ਤੇ ਕਿਹੋ ਜਿਹੇ ਹਾਲਾਤ ਹੋਣਗੇ। ਸੋ ਇਹ ਸਾਰੀ ਚੀਜ਼ ਤੋਂ punjab ਦੀ ਨੌਜਵਾਨੀ ਨੂੰ, punjab ਦੇ ਲੋਕਾਂ ਨੂੰ ਕੁਝ ਸਮਝਣਾ ਚਾਹੀਦਾ। ਬਾਕੀ ਜੇ ਇਸ ਤਰੀਕੇ ਦੇ ਨਾਲ ਇਹ ਅਮਰੀਕਾ ਦਾ ਜਿਹੜਾ ਫੌਜੀ ਜਹਾਜ਼ ਬੰਦਿਆਂ ਨੂੰ ਲੈ ਕੇ ਆਇਆ ਨਾ, ਇਹ ਕੋਈ ਬਹੁਤਾ ਇੱਜ਼ਤ ਵਾਲਾ ਕੰਮ ਨਹੀਂ ਹੈਗਾ ਦੁਨੀਆ ਦੇ ਵਿੱਚ ਵੀ। ਮੈਂ ਕਹਿੰਦਾ ਵੀ ਇੰਡੀਆ ਦੀ ਸਰਕਾਰ ਦੇ ਨਾਲੋਂ ਤੇ ਇੱਧਰੋਂ ਸਾਊਥ ਅਮਰੀਕਾ ਦਾ ਕੋਲੰਬੀਆ ਕੰਟਰੀ ਆ, ਉਹਦੇ ਪ੍ਰੈਜ਼ੀਡੈਂਟ ਨੇ ਬੜਕ ਚੰਗੀ ਮਾਰਤੀ ਸੀ। ਉਹ ਕਹਿੰਦਾ ਵੀ ਮੇਰੇ ਨਾਗਰਿਕਾਂ ਨੂੰ ਤੂੰ ਹੱਥ ਕੜੀਆਂ ਲਾ ਕੇ ਪੈਰਾਂ ਦੇ ਵਿੱਚ ਬੇੜੀਆਂ ਪਾ ਕੇ ਨਹੀਂ ਲੈ ਕੇ ਆ ਸਕਦਾ। ਉਸ ਜਿਹੜਾ ਪ੍ਰੈਜ਼ੀਡੈਂਟ ਸੀ ਕੋਲੰਬੀਆ ਦਾ, ਉਹਨੇ ਇੰਡੀਆ ਦੇ ਸੌਰੀ ਯੂ ਐਸ ਦੇ ਮਿਲਟਰੀ ਜਹਾਜ਼ ਨੂੰ ਏਅਰਪੋਰਟ ਤੇ ਉਤਰਨ ਤੋਂ ਮਨ੍ਹਾ ਕਰ ਦਿੱਤਾ ਸੀਗਾ। ਔਰ ਉਸ ਤੋਂ ਬਾਅਦ ਉਹਨੇ ਆਪ ਦਾ ਸਰਕਾਰੀ ਪਲੇਨ ਭੇਜਿਆ ਸੀ, ਕਹਿੰਦਾ ਵੀ ਮੇਰੇ ਸਿਟੀਜ਼ਨ ਨੂੰ ਤੂੰ ਬਾ ਇੱਜ਼ਤ ਕਹਿੰਦਾ ਮੈਂ ਉੱਥੋਂ ਲੈ ਕੇ ਆਊਂਗਾ, ਮੈਂ ਇਸ ਤਰੀਕੇ ਕਹਿੰਦਾ ਆਪ ਦੇ ਜਿਹੜੇ ਨਾਗਰਿਕ ਉੱਥੋਂ ਨਹੀਂ ਚੱਕਣੇ। ਸੋ ਚਲੋ ਖੈਰ, ਮੇਰਾ ਭਾਰਤ ਮਹਾਨ, ਸਾਰੇ ਲੋਕ ਪਰੇਸ਼ਾਨ। ਸੋ ਬਾਕੀ ਹੁਣ ਤੁਹਾਡੇ ਇਹਦੇ ਬਾਰੇ ਕੀ ਵਿਚਾਰ ਨੇ?